ਜੋ ਵੀ ਨਵੇਂ ਜੁੜ ਰਹੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਆ, ਪਿੰਡ ਰਾਜੀਆਣਾ ਬਾਈ ਦੀਸ਼ੇ ਦੇ ਘਰੇ ਬਣਾਉਣ ਲੱਗੇ ਆ। ਵਪਾਰ ਵੀ ਕਰਦੇ ਆ ਬਾਈ ਦੀਸ਼ਾ, ਵਪਾਰੀ, ਵਪਾਰ ਵੀ ਕਰਦੇ ਆ। ਬਾਈ ਦੇ ਘਰੇ ਆਪਾਂ ਦੋ ਬੈੜਾਂ ਦਾ ਟ੍ਰੀਟਮੈਂਟ ਕੀਤਾ ਸੀ। ਕਰਦੇ ਆ ਬਾਈ ਨਾਲ ਗੱਲਬਾਤ ਵੀ ਕਿਵੇਂ ਰਿਜ਼ਲਟ ਮਿਲਿਆ ਆਪਣੀ ਦਵਾਈ ਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ, ਕਿਰਪਾ।
ਬਾਈ ਜੀ, ਜਿਹੜਾ ਆਪਾਂ ਦੋ ਬੈੜਾਂ ਦਾ ਟ੍ਰੀਟਮੈਂਟ ਕੀਤਾ ਸੀ, ਪਹਿਲਾਂ ਇਹ ਤੋਂ ਸ਼ੁਰੂ ਕਰ ਲਈਏ। ਕਿਵੇਂ ਰਿਜ਼ਲਟ ਮਿਲਿਆ ਤੁਹਾਨੂੰ ਅੱਜ, ਕਿੰਨੇ ਚਿਰ ਦੀ ਗੱਭਣ ਚੈੱਕ ਪਾਸ?
ਆਪਣੇ ਅੱਜ 4.5 ਮਹੀਨੇ ਦੇ ਚੈੱਕ ਪਾਸ ਹੋ ਗਈ ਜੀ ਇਹ।
ਹਾਂਜੀ।
ਤੇ ਬਹੁਤ ਵਧੀਆ ਰਿਜ਼ਲਟ ਮਿਲਿਆ, ਬਸ ਦਵਾਈ ਵਾਸਤੇ ਤੇ।
ਕਿੰਨੇ ਟਾਈਮ ਬਾਅਦ ਰਹੀ ਹੈ ਵੀਰੇ?
ਇਹ ਸਾਲ ਹੋ ਗਿਆ ਸੀਗਾ ਬਾਈ ਸੂਈ ਨੂੰ।
ਸਾਲ ਹੋ ਗਏ ਸੂਈ ਨੂੰ।
ਹਾਂ।
ਕਿੰਨੇ ਕੁ ਵਾਰ ਪਹਿਲਾਂ ਟੀਕੇ ਭਰਾ ਚੁੱਕੇ ਸੀ?
ਇਹਦੇ ਪਹਿਲਾਂ ਟੀਕਾ ਨਹੀਂ ਭਰਾਇਆ ਸੀ ਇਹਦੇ ਤਾਂ ਕੋਈ।
ਅੱਛਾ ਜੀ।
ਤੇ ਉਹ ਦੂਸਰੀਆਂ ਗਾਈਆਂ ਸੀਗੀਆਂ, ਇਹਦੇ ਕੋਈ ਟੀਕਾ ਨਹੀਂ ਭਰਾਇਆ ਤੇ ਪਹਿਲੀ ਵਾਰ ਟੀਕਾ ਦਵਾਈ।
ਨਹੀਂ, ਸਾਲ ਹੋ ਗਏ ਸੀ, ਫਿਰ ਕਾਹਤੋਂ ਵੀ ਇੰਨਾ ਟਾਈਮ ਲੇਟ ਕਰ ਹੀਟ ਹਾਂਜੀ, ਪਹਿਲਾਂ ਸਾਲ ਹੋ ਗਿਆ ਹੀਟ 'ਚ ਨਹੀਂ ਆਈ।
ਤੇ ਹੀਟ ਹੀ ਨਹੀਂ ਕੱਢੀ ਸੀ ਇਹਨੇ, ਤੇ ਉਹ ਜਦੋਂ ਆਪਾਂ ਤੁਹਾਡੇ ਦਵਾਈ ਦਿੱਤੀ ਆ, ਉਦੋਂ ਹੀਟ ਚਾਹੀਦੀ, ਉਸੇ ਹੀਟ ਤੇ ਰਹਿ ਗਈ ਇਹ। ਨਹੀਂ, ਹੀਟ 'ਚ ਨਹੀਂ ਸੀ ਇਹ।
ਜਿਹੜੀ ਆਪਣੀ ਦਵਾਈ ਦਿੱਤੀ, ਦਵਾਈ ਦੇਣ ਤੋਂ ਬਾਅਦ ਹੀਟ ਵਧੀਆ ਆਈ, ਆਪਦੇ ਆਪ ਹੀਟ ਆਈ ਆ,
ਹਾਂ, ਵਧੀਆ ਹੀਟ ਚ ਆਈ। ਹਾਂ, ਤੇ ਪਹਿਲੀ ਤੇ ਹੀ ਕਨਸੀਵ ਕਰ ਗਈ।
ਪਹਿਲੇ ਟੀਕੇ ਤੇ ਰਹਿ ਗਈ।
ਹਾਂ, ਪਹਿਲੇ ਤੇ ਗਈ।
ਤੇ ਕਿੱਦਾਂ ਮਨ ਨੂੰ ਤਸੱਲੀ ਹੋਈ?
ਆਪਾਂ ਨੂੰ ਪੂਰੀ ਤਸੱਲੀ ਹੈ ਬਈ।
ਖੁਸ਼ ਆ ਮਨ ਪੂਰਾ?
ਹਾਂ, ਬਹੁਤ ਖੁਸ਼ ਆ।
ਹਾਂਜੀ
ਅੱਜ 4.5 ਮਹੀਨੇ ਚੈੱਕ ਪਾਸ ਹੋ ਗਈ ਹੈ।
ਹਾਂਜੀ। ਤੇ ਕਿਹੜੀ ਆਹ ਵੈੜ ਹੈ ਜੀ, ਇਹ ਕਿੰਨੇ ਟਾਈਮ ਬਾਅਦ ਗੱਭਣ ਰਹੀ ਹੈ ਜੀ?
ਇਹ ਆਪਣੀ ਇਹ 7 ਵਾਰੀ ਰਿਪੀਟ ਕਰ ਗਈ ਸੀਗੀ ਆਪਣੇ।
7 ਵਾਰ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਹੋ ਗਈ ਇਸ ਟਾਈਮ ਸਵਾ ਡੇਢ ਸਾਲ ਹੋ ਗਿਆ ਸੂਈ ਨੂੰ।
ਇਹਨੂੰ 1.5 ਸਾਲ ਹੋ ਗਏ।
ਹਾਂਜੀ।
ਠੀਕ ਹੈ ਜੀ।
ਤੇ ਹੁਣ ਇਹ ਵੀ ਆਪਾਂ ਨੂੰ ਮਹਾਰਾਜ ਦੀ ਕਿਰਪਾ ਨਾਲ 2.5 ਮਹੀਨੇ ਚੈੱਕ ਪਾਸ ਹੋ ਗਈ ਆ।
ਹਾਂਜੀ, ਖੁਸ਼ ਹੈ ਮਨ ਜੀ।
ਆਪਾਂ ਪੂਰੇ ਸੰਤੁਸ਼ਟ ਹਾਂ ਇਸ ਪੂਰਾ ਮਨ ਖੁਸ਼ ਹੈ।
ਜਿਹੜਾ ਵੀ ਆਪਾਂ ਖਰਚਾ ਕੀਤਾ ਜਦੋਂ ਪੈਸੇ ਲਏ ਸੀ, ਅੱਜ ਉਹ ਭੁੱਲ ਕੇ ਲੱਗੇ ਬਈ।
ਹਾਂਜੀ, ਆਪਣੇ ਜਾਇਜ਼ ਹੀ ਹੋਇਆ ਜੀ ਆਪਣਾ। ਜਾਂ ਸਾਰੇ ਲੱਗੇ ਭੁੱਲ ਗਏ ਜੀ।
ਕਿਉਂ ਜਦੋਂ ਕੰਮ ਬਈ ਸਹੀ ਹੋ ਜਾਂਦਾ ਫਿਰ ਬੰਦਾ ਭੁੱਲ ਜਾਂਦਾ, ਤੇ ਜਦੋਂ ਕੰਮ ਨਹੀਂ ਬਣਦਾ ਫਿਰ ਦੁਖਦੇ ਆ।
ਭੁੱਲ ਜਾਂਦਾ ਜੀ, ਫਿਰ ਦੁੱਖ ਜਿਹਾ ਹੁੰਦਾ। ਹਾਂਜੀ, ਨਹੀਂ ਤੇ ਫੇਰ ਸੌ ਦੁਬਾਰਾ ਹੁਣ ਆਪਾਂ ਨੂੰ ਉਹ ਤਾਂ ਲੱਗੇ ਭੁੱਲ ਗਿਆ ਜੀ।
ਫਿਰ ਤਾਂ ਬਈ 100 ਰੁਪਏ ਵੀ ਦੁਖਦਾ।
ਸਵਾ ਸੌ ਡੇਢ ਲੱਖ, ਸਵਾ ਤੋਂ ਡੇਢ ਲੱਖ ਰੁਪਏ ਦੀ ਗਾਂ ਤਿਆਰ ਹੋ ਗਈ ਇੱਕ, ਹਨਾ।
ਬਿਲਕੁਲ ਬਈ, ਹੁਣ ਗਾਈਆਂ ਦੀ ਡਿਮਾਂਡ ਬਹੁਤ ਆ, ਮਹਿੰਗੀਆਂ ਬਹੁਤ ਆ ਬਈ।
ਡਿਮਾਂਡ ਵੱਧ ਗਈ। ਹਾਂਜੀ,
ਐਦਾਂ ਦੀਆਂ ਬੈਠੀਆਂ ਲੱਖ ਤੋਂ ਟੱਪ ਜਾਂਦੀਆਂ।
ਟੱਪ ਜਾਂਦੀਆਂ ਜੀ। ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਤਸੱਲੀ ਆਪਾਂ ਨੂੰ, ਬਹੁਤ ਪੂਰੀ ਗੱਲ।
ਮਨ ਨੂੰ ਖੁਸ਼ੀ ਹੈ ਮਨ ਨੂੰ। ਜਿਹੜੇ ਹੋਰ ਵੀਰ ਭਰਾ ਬਈ ਚੰਗੀਆਂ ਚੰਗੀਆਂ ਬੈੜਾਂ ਛੱਡੀ ਜਾਂਦੇ ਆ ਜਾਂ ਗੁੱਜੜਾਂ ਨੂੰ ਵੇਚੀ ਜਾਂਦੇ ਆ।
ਨਹੀਂ ਬਈ, ਛੱਡਣੀ ਚਾਹੀਦੀ ਨਹੀਂ ਗੀ ਗਾਈ। ਝੋਟੀਆਂ ਉਸ ਤਰ੍ਹਾਂ ਜਿਹੜੇ ਗੁੱਜਰਾਂ ਨੂੰ ਦਿੰਦੇ, ਨਹੀਂ ਦੇਣੀਆਂ ਚਾਹੀਦੀਆਂ ਬਾਈ ਨੂੰ। ਬਾਈ ਦਾ ਪਿੰਡ ਰਾਊਕੇ ਆ ਤੇ ਅਮਰੀਕ ਧਾਲੀਵਾਲ ਡਾਕਟਰ ਦਾ ਬਾਈ ਦਾ ਪੇਜ ਆ।
ਹਾਂਜੀ,
ਇਹਨੂੰ ਬਾਈ ਨੂੰ ਫੋਲੋ ਕਰਕੇ ਇਹਦਾ ਸੰਪਰਕ ਜ਼ਰੂਰ ਕਰਿਓ। ਛੱਡਿਓ ਨਾ ਗਾਈਆਂ ਨੂੰ ਜਾਂ ਝੋਟੀਆਂ ਉਸ ਤਰ੍ਹਾਂ ਨੂੰ ਕਾਟੂ ਮਾਲ ਨਾ ਦਿਓ।
ਹਾਂ, ਮਤਲਬ ਕਹਿਣ ਦਾ ਭਾਵ ਵੀ ਟ੍ਰੀਟਮੈਂਟ ਕਰੋ।
ਹਾਂਜੀ, ਟ੍ਰੀਟਮੈਂਟ ਕਰੋ, ਮਿਹਨਤ ਨੂੰ ਫਲ ਪਊਗਾ।
ਆਪਾਂ ਇਹ ਵੀ ਨਹੀਂ ਕਹਿੰਦੇ ਵੀ ਆਪਣੇ ਤੋਂ ਕਰਾਓ। ਹਾਂ ਬਿਲਕੁਲ ਜੀ, ਜਿੱਥੋਂ ਮਰਜ਼ੀ ਕਰਾਓ, ਸਹੀ ਢੰਗ ਨਾਲ ਟ੍ਰੀਟਮੈਂਟ ਕਰਾਓ।
ਹਾਂਜੀ,
ਹਾਂ, ਜੇ ਤੁਹਾਡਾ ਫਿਰ ਵੀ ਪਸ਼ੂ ਗੱਭਣ ਨਹੀਂ ਰਹਿੰਦਾ, ਤੁਸੀਂ ਜ਼ੋਰ ਲਾ ਕੇ ਥੱਕ ਚੁੱਕੇ ਆ, ਲਾਸਟ ਦੇ ਵਿੱਚ, ਐਂਡ ਦੇ ਵਿੱਚ ਤੁਸੀਂ ਆਪਾਂ ਨੂੰ ਕਾਲ ਕਰ ਲਓ। 1 ਮਹੀਨੇ ਦਾ ਕੋਰਸ ਹੋਊਗਾ, 1 ਮਹੀਨੇ ਦੇ ਵਿੱਚ ਤੁਹਾਨੂੰ ਰਿਜ਼ਲਟ 100% ਮਿਲੂਗਾ। ਬਾਕੀ ਤੁਹਾਡੇ ਸਾਹਮਣੇ ਆ, ਬਾਈ ਦਾ ਮਨ ਖੁਸ਼।
ਨਹੀਂ ਆਪਣਾ ਬਹੁਤ ਮਨ ਖੁਸ਼ ਆ ਜੀ। ਇਹ ਤਾਂ ਕਿੱਥੇ ਹੁਣ ਗਾਈਆਂ ਦਾ ਇਹਨਾਂ ਦਾ ਜੀ ਮੁੱਲ ਹੁਣ ਉਹ ਤੇ ਬੇਕਾਰ ਸੀਗੀਆਂ ਇਹ, ਤੇ ਅੱਜ ਇਹ ਕੀਮਤ 'ਚ ਬਣ ਗਈਆਂ।
ਬਿਲਕੁਲ ਬਾਈ। ਬਈ ਜਦੋਂ ਖਾਲੀ ਸੀਗੀਆਂ ਦੁੱਧੋਂ ਘਟੀ ਜਾਂਦੀਆਂ ਸੀ, ਕੋਡੂਆਂ ਕੋਟੀਆਂ ਸੀਗੀਆਂ, ਜਿੰਨੇ ਆਪਣੇ ਲਾਏ ਸੀ ਉਹਨੇ ਕਦੇ ਵੀ ਨਹੀਂ ਪੂਰੇ ਹੋਣੇ ਸੀ ਬਾਈ।
ਹਾਂਜੀ, ਘਟੀ ਜਾਂਦੀਆਂ ਸੀ। ਹਾਂਜੀ ਹਾਂਜੀ, ਉਹ ਵੀ ਨਹੀਂ ਕਵਰ ਹੁੰਦੇ ਸੀਗੇ, ਨਹੀਂ ਪੂਰੇ ਹੁੰਦੇ ਕਿਤੇ ਉੱਤੇ ਹੋਰ ਲਾਉਂਦਾ ਬਣਨੇ।
ਤੇ ਹੁਣ
ਹੁਣ ਇਹ ਆਪਣੇ ਕਵਰ ਹੋ ਗਿਆ ਪੈਸੇ ਪੂਰੇ ਕਰਦੇ।
ਇਹਨੇ ਆਪਣੇ ਉਹ ਪੈਸੇ ਪੂਰੇ ਕਰ ਜਾਣੇ ਆ, ਤੇ ਜੇ ਮੂਹਰੇ ਵੇਚਣ ਦੋ ਪੈਸੇ ਦੇ ਕੇ ਜਾਣਗੇ।
ਹਾਂਜੀ, ਦੇ ਕੇ ਜਾਣਗੇ। ਨਹੀਂ, ਆਪਣਾ ਬਹੁਤ ਮਨ ਖੁਸ਼ ਹੋ ਗਿਆ। ਬਾਈ ਨਾਲ ਸੰਪਰਕ ਕਰੋ ਬਾਈ।
ਹਾਂਜੀ
ਕੋਈ ਵੀ ਨਾ ਕਾਟੂ ਮਾਲ 'ਚ ਗਾਂ ਮਾ ਝੋਟੀ ਨਾ ਦਿਓ, ਤੇ ਗਾਈਆਂ ਨੂੰ ਖਾਸ ਕਰਕੇ ਚੰਗੀਆਂ ਚੰਗੀਆਂ ਵਹਿੜਾਂ ਨੂੰ ਆਪਣੇ ਘਰੇ ਤਿਆਰ ਕਰੋ।
ਹਾਂਜੀ,
ਇਹਨਾਂ ਨੂੰ ਕੋਈ ਟ੍ਰੀਟਮੈਂਟ ਦੀ ਲੋੜ ਹੁੰਦੀ, ਕੋਈ ਵਿਟਾਮਿਨ ਦੀ ਘਾਟ ਹੁੰਦੀ, ਉਹਦੇ ਨਾਲ ਸੈੱਟ ਹੋ ਜੂ। ਬਾਈ ਤੋਂ ਟ੍ਰੀਟਮੈਂਟ ਕਰਾਓ,
ਬਿਲਕੁਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਭਰਾ ਮੇਰੇ ਕਿਸੇ ਹੋਰ ਐਦਾਂ ਦੇ ਬੇਜ਼ੁਬਾਨੇ ਜਾਨਵਰ ਦਾ ਭਲਾ ਹੋ ਸਕੇ।
ਸ਼ੇਅਰ ਤੇ ਸਬਸਕ੍ਰਾਈਬ ਕਰੋ।
ਆਪਣੇ ਫਾਰਮਰ ਭਰਾ ਜਿਹੜੇ ਚੰਗੇ ਘੱਟ ਚੰਗੇ ਚੰਗੇ ਮਹਿੰਗੇ ਜਾਨਵਰ ਲੈ ਕੇ ਘਾਟੇ 'ਚ ਜਾਈ ਜਾਂਦੇ ਆ, ਉਹ ਘਾਟੇ ਤੋਂ ਬਚ ਜਾਣ। ਵੀਡੀਓ ਉਹਨਾਂ ਤੱਕ ਪਹੁੰਚਾ ਦਿਓ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।